ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। IKBANI channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਸਤਨਾਮ ਸਿੰਘ ਸਵਾਗਤ ਕਰਦਾ ਹਾਂ। ਸੰਗਤ ਜੀ, ਇੱਕ ਕੋਸ਼ਿਸ਼ ਰਹਿੰਦੀ ਹੈ ਕਿ ਉਹਨਾਂ ਵੀਰਾਂ ਤੱਕ, ਉਹਨਾਂ ਭੈਣਾਂ ਤੱਕ ਪਹੁੰਚਿਆ ਜਾਏ ਜੋ ਵੱਡੇ ਲੈਵਲ ਤੇ ਮੱਲਾਂ ਮਾਰ ਰਹੇ ਹਨ, ਖੇਡਾਂ ਰਾਹੀਂ, ਪੜ੍ਹਾਈ ਰਾਹੀਂ ਅਤੇ ਹੋਰ ਵੀ ਅਲੱਗ-ਅਲੱਗ ਫੀਲਡਾਂ ਵਿੱਚ। ਇਵੇਂ ਹੀ ਸਾਡਾ ਵੀਰ ਬਖਸ਼ੀਸ਼ ਸਿੰਘ ਜੀ, ਸੁਪੁੱਤਰ ਸਰਦਾਰ ਚਰਨਜੀਤ ਸਿੰਘ ਜੀ ਅਤੇ ਪੋਤਰਾ ਸਰਦਾਰ ਮੋਹਨ ਸਿੰਘ ਭੱਟੀ, ਕਿੱਕ ਬਾਕਸਿੰਗ ਵਿੱਚ ਜੋ ਹੈ ਵੱਡੀਆਂ ਮੱਲਾਂ ਮਾਰ ਕੇ ਵਾਪਸ ਮੁੜਿਆ ਹੈ। ਗੱਲ ਕਰੀਏ, ਜਿੱਥੇ ਇਹ ਗੇਮ ਖੇਡ ਰਹੇ ਹਨ ਉੱਥੇ ਗੁਰਸਿੱਖ ਪਰਿਵਾਰ ਹੈ ਅਤੇ ਬੱਚਾ ਸਾਡਾ ਜੋ ਹੈ ਅੰਮ੍ਰਿਤਧਾਰੀ ਹੈ। ਬਹੁਤ ਵੱਡੀ ਗੱਲ ਹੁੰਦੀ ਹੈ ਕਿ ਗੇਮਾਂ ਖੇਡਣੀਆਂ, ਘਰੋਂ ਬਾਹਰ ਜਾਣਾ ਤੇ ਜੋ ਹੈ ਅੰਮ੍ਰਿਤ ਨੂੰ ਆਪਣੇ ਜੋ ਹੈ ਪਰਪੱਕ ਰਹਿਣਾ। ਸਿੱਖੀ ਵਿੱਚ ਬਹੁਤ ਪਰਪੱਕ ਹਨ, ਜਿੱਥੇ ਗੇਮਾਂ ਵਿੱਚ ਪਰਪੱਕ ਹਨ ਉੱਥੇ ਆਪਣੀ ਸਿੱਖੀ ਵਿੱਚ ਵੀ ਪੂਰੇ ਪਰਪੱਕ ਹਨ। ਇਹ ਪੂਰਾ ਪਰਿਵਾਰ ਹੀ ਜੋ ਹੈ ਨਿਹੰਗਾਂ ਦਾ ਪਰਿਵਾਰ ਵੱਜਦਾ ਹੈ। ਤੇ ਆਓ ਪਹਿਲੇ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਇਸ ਪਰਿਵਾਰ ਨਾਲ ਗੱਲਬਾਤ ਜ਼ਰੂਰ ਕਰਾਂਗੇ। ਸੰਗਤ ਜੀ, ਇਹ ਜੋ ਤੁਸੀਂ ਵੀਡੀਓ ਦੇਖੀ ਹੈ, ਇਹ ਬਖਸ਼ੀਸ਼ ਸਿੰਘ ਸਾਡਾ ਵੀਰ ਛੋਟਾ ਕਿੱਕ ਬਾਕਸਿੰਗ ਇੰਟਰਨੈਸ਼ਨਲ ਵਿੱਚ ਜੋ ਦਿੱਲੀ ਵਿਖੇ ਜੋ ਪਿਛਲੇ ਦਿਨਾਂ ਵਿੱਚ ਕੰਪੀਟੀਸ਼ਨ ਹੋਏ, ਉਸ ਵਿੱਚ ਬ੍ਰੌਂਜ਼ ਮੈਡਲ ਲੈ ਕੇ ਪਹੁੰਚਿਆ ਇੱਥੇ। ਅਸੀਂ ਸਮੁੱਚੀ IKBANI ਦੇ ਪਰਿਵਾਰ ਤਰਫੋਂ ਇਹਨਾਂ ਨੂੰ ਵਧਾਈ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ IKBANI channel ਤੇ। ਬਖਸ਼ੀਸ਼ ਜੀ, ਤੁਸੀਂ ਜਿਸਲੇ ਇਹ ਗੇਮ ਚੁਣੀ, ਕਿਸ ਤਰ੍ਹਾਂ ਇੰਸਪੀਰੇਸ਼ਨ ਆਈ, ਕਿਸ ਤਰ੍ਹਾਂ ਮੋਟੀਵੇਸ਼ਨ ਆਈ ਕਿ ਇਹ ਇਹੀ ਗੇਮ ਖੇਡਣੀ ਹੈ ਮੈਂ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਚ ਨੇ ਮੈਨੂੰ ਬਹੁਤ ਸਪੋਰਟ ਕੀਤੀ ਸੀ ਕਿ ਇਹ ਗੇਮ 'ਚ ਆਉਣ ਵਾਸਤੇ। ਉਹਨਾਂ ਨੇ ਪਹਿਲਾ ਮੈਂ ਪਹਿਲਾ ਜਿਹੜਾ ਮੈਚ ਸੀ ਮੇਰਾ, ਉਹ ਦੋ ਹਜ਼ਾਰ ਉੱਨੀ ਵਿੱਚ ਸੀ, ਜਿਹੜਾ ਮੈਂ ਪਰੇਡ ਖੇਡਿਆ ਸੀ। ਅਤੇ ਉਸ ਤੋਂ ਪਹਿਲਾਂ ਮੇਰੇ ਜੋ ਗ੍ਰੈਂਡਫਾਦਰ ਨੇ, ਉਹਨਾਂ ਨੇ ਮੈਨੂੰ ਸਪੋਰਟ ਕੀਤੀ ਸੀ ਕਿ ਤੂੰ ਜਾ ਅੱਗੇ ਔਰ ਖੇਡ ਕੇ ਆ। ਔਰ ਔਰ ਸਭ ਤੋਂ ਪਹਿਲਾਂ ਤਾਂ ਮੇਰੇ ਪੇਰੈਂਟਸ ਨੇ ਮੈਨੂੰ ਸਪੋਰਟ ਕੀਤੀ ਅੱਗੇ ਜਾਣ ਵਾਸਤੇ। ਔਰ ਔਰ ਕਿ ਮੇਰੇ ਸਕੂਲ ਵਾਲਿਆਂ ਨੇ ਮੈਨੂੰ ਸਪੋਰਟ ਕੀਤੀ ਔਰ
ਮੈਂ ਜ਼ਰੂਰ ਚਾਹਾਂਗਾ ਤੁਸੀਂ ਆਪਣੇ ਕੋਚ ਦਾ ਨਾਂ ਜ਼ਰੂਰ ਦੱਸੋ, ਕਿਉਂਕਿ ਕੋਚ ਜੋ ਹੁੰਦਾ ਹੈ ਉਹ ਤੁਹਾਡਾ ਮੈਂਟੋਰ ਹੁੰਦਾ ਹੈ ਜੀ।
ਮੇਰੇ ਕੋਚ ਦਾ ਨਾਮ ਪੰਕਜ ਕੁਮਾਰ ਹੈ ਔਰ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਇਸ ਚੀਜ਼ 'ਚ ਆਉਣ ਵਾਸਤੇ।
ਬਿਲਕੁਲ ਜੀ ਸੰਗਤ ਜੀ, ਤਾਂ ਹੀ ਸਾਡੇ ਬੱਚੇ ਅੱਗੇ ਜਾ ਸਕਦੇ ਨੇ ਜਿਸ ਲਈ ਪੇਰੈਂਟਸ, ਉਹਨਾਂ ਦੇ ਦਾਦਾ ਦਾਦੀ, ਉਹਨਾਂ ਦੇ ਮੈਂਟੋਰ ਜੋ ਹੁੰਦੇ ਨੇ, ਉਹਨਾਂ ਨੂੰ ਜੋ ਹੈ ਮੋਟੀਵੇਟ ਕਰਦੇ ਹਨ, ਉਹਨਾਂ ਨੂੰ ਜੋ ਹੈ ਇੱਕ ਹੌਸਲਾ ਦਿੰਦੇ ਹਨ ਕਿ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਹਾਂ। ਕਿਵੇਂ ਦਾ ਰਿਹਾ ਇਹ ਜੇ ਸਾਰਾ ਸਫ਼ਰ ਹੈ? ਤੇ ਗੱਲ ਕਰੀਏ ਤਾਂ ਇੱਕਦਮ ਕਿੱਕ ਬਾਕਸਿੰਗ ਚ ਆਉਣਾ, ਫਿਰ ਕਿੰਨੇ ਕੁ ਮੈਡਲ ਅੱਜ ਤੱਕ ਲਏ ਨੇ?
ਮੇਰੇ ਕੋਲ ਅੱਜ ਤੱਕ ਚੌਦਾਂ ਸਰਟੀਫਿਕੇਟ ਅਤੇ ਚੌਦਾਂ ਹੀ ਮੈਡਲ ਨੇ ਅਤੇ ਔਰ ਮੈਂ ਹੋਰ ਵੀ ਕੋਸ਼ਿਸ਼ ਕਰਾਂਗੀ ਅੱਗੇ ਅੱਗੇ ਖੇਡਣ ਦੀ।
ਗੱਲ ਕਰੀਏ ਤਾਂ ਹੁਣ ਜੋ ਇੰਟਰਨੈਸ਼ਨਲ ਲੈਵਲ ਤੇ ਇੱਕ ਮੈਚ ਹੁੰਦਾ ਹੈ, ਜੰਮੂ ਵਿੱਚੋਂ ਤੁਸੀਂ ਸਿਲੈਕਟ ਹੋ ਕੇ ਜਾਂਦੇ ਹੋ, ਇੰਡੀਆ ਨੂੰ ਰਿਪਰੈਜ਼ੈਂਟ ਕਰਦੇ ਹੋ, ਕਿਵੇਂ ਦੀ ਫੀਲਿੰਗ ਸੀ ਉਹ?
ਉਹ ਉਹ ਅਲੱਗ ਹੀ ਫੀਲਿੰਗ ਸੀ ਕਿ ਮੈਂ ਇੰਟਰਨੈਸ਼ਨਲ ਪਹਿਲੀ ਵਾਰ ਖੇਡਿਆ ਔਰ ਮੈਂ ਆਪਣੇ ਇੰਡੀਆ ਵਾਸਤੇ ਬਰੋਂਜ਼ ਮੈਡਲ ਲਿਆ।
ਜੀ, ਤੇ ਕਿੰਨੀ ਕੁ ਮੁਸ਼ਕਲਾਂ ਆਈਆਂ ਇਸ ਵਿੱਚ?
ਇਸ ਵਿੱਚ ਮੈਂ ਮੈਨੂੰ ਬਹੁਤ ਮੁਸ਼ਕਿਲ ਆਈਆਂ ਕਿ ਮੇਰੀ ਡੇਲੀ ਰੂਟੀਨ 'ਚ ਪ੍ਰੈਕਟਿਸ ਔਰ ਵਗੈਰਾ, ਜਿਹੜੀ ਜਿਹਦੇ ਵਿੱਚ ਮੇਰੇ ਘਰਦਿਆਂ ਨੇ ਮੈਨੂੰ ਸਪੋਰਟ ਕੀਤੀ ਕਿ ਤੂੰ ਜਾ ਕੇ ਪ੍ਰੈਕਟਿਸ ਕਰ ਔਰ ਇੰਡੀਆ ਵਾਸਤੇ ਖੇਡ।
ਬਿਲਕੁਲ ਜੀ, ਫਿਰ ਇੱਕ ਵਾਰ ਕਹੀਏ ਕਿ ਦਾਦਾ ਜੀ ਇਹਨਾਂ ਦੇ ਕਾਫੀ ਜ਼ਿਆਦਾ ਸਪੋਰਟਿਵ ਨੇ, ਸਰਦਾਰ ਮੋਹਨ ਸਿੰਘ ਭੱਟੀ। ਇਮੋਸ਼ਨਲ ਹੋ ਗਏ ਨੇ ਕਿਉਂਕਿ ਸਾਡਾ ਵੀਰ ਅੱਜ ਇਹਨਾਂ ਦੇ ਫਾਦਰ ਸਾਡੇ ਵਿੱਚ ਨਹੀਂ ਹਨ, ਤੇ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਇਹਨਾਂ ਪਲਾਂ ਵਿੱਚ ਬੜੀ ਘਾਟ ਮਹਿਸੂਸ ਹੁੰਦੀ ਹੈ ਆਪਣੇ ਪਰਿਵਾਰਿਕ ਮੈਂਬਰਾਂ ਦੀ। ਮੈਂ ਜ਼ਰੂਰ ਚਾਹਾਂਗਾ ਕਿ ਤੁਸੀਂ ਥੋੜ੍ਹਾ ਹੌਸਲਾ ਕਰੋ, ਕੋਈ ਨਾ, ਵਾਹਿਗੁਰੂ ਦਾ ਭਾਣਾ ਸੀ।
ਜੀ ਜੀ।
ਅੱਜ ਉਹ ਬੱਚਾ ਜੋ ਹੈ ਅੱਗੇ ਵਧ ਰਿਹਾ ਹੈ, ਉਹਨਾਂ ਦੀ ਜੋ ਅੱਗੇ ਇੱਛਾਵਾਂ ਸੀ ਉਹਨਾਂ ਨੂੰ ਪੂਰਾ ਕਰ ਰਿਹਾ ਹੈ। ਇਹਨਾਂ ਦੇ ਦਾਦਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਕੋਸ਼ਿਸ਼ ਰਹਿੰਦੀ ਹੈ ਕਿ ਪਰਿਵਾਰ ਦੇ ਹਰ ਮੈਂਬਰ ਨਾਲ ਗੱਲ ਕਰੀਏ, ਪਰ ਕਿਧਰੇ ਨਾ ਕਿਧਰੇ ਇਮੋਸ਼ਨਲ ਹੋ ਗਏ ਨੇ ਇਸ ਵੇਲੇ। ਸਰਦਾਰ ਮੋਹਨ ਸਿੰਘ ਭੱਟੀ ਜੀ, ਬਹੁਤ ਬਹੁਤ ਮੁਬਾਰਕ ਹੈ ਸਭ ਤੋਂ ਪਹਿਲਾਂ ਤਾਂ ਕਿ ਬੱਚਾ ਬਹੁਤ ਵੱਡੀ ਮੱਲ ਮਾਰ ਕੇ ਅੱਜ ਜੋ ਹੈ ਇੰਟਰਨੈਸ਼ਨਲ ਲੈਵਲ ਤੇ ਆਪਣੇ ਦੇਸ਼ ਨੂੰ, ਆਪਣੇ ਪਿੰਡ ਜਰੜੇ ਨੂੰ, ਸ਼ਾਇਦ ਲੋਕ ਨਹੀਂ ਜਾਣਦੇ ਹੋਣੇ ਇਸ ਪਿੰਡ ਨੂੰ, ਜਰੇੜਾ ਨੂੰ।
ਹਾਂਜੀ।
ਸੰਗਤ ਜੀ, ਤੁਹਾਨੂੰ ਦੱਸ ਦਈਏ ਕਿ ਇੱਕ ਬਾਰਡਰ ਦਾ ਜ਼ੀਰੋ ਲਾਈਨ ਤੇ ਪਿੰਡ ਹੈ, ਜਿਸ ਦਾ ਬੱਚਾ ਅੱਜ ਇੱਥੇ ਪਹੁੰਚਿਆ ਹੈ। ਖੁਸ਼ੀ ਦੀ ਗੱਲ ਇਹ ਹੈ ਕਿ ਇੰਨੇ ਫਾਰ ਫਲੰਗ ਏਰੀਆ 'ਚੋਂ ਬੱਚਾ ਅੱਗੇ ਵੱਧ ਕੇ ਆਪਣੇ ਦੇਸ਼ ਨੂੰ ਜੋ ਹੈ ਰਿਪਰੈਜ਼ੈਂਟ ਕਰਦਾ ਹੈ, ਆਪਣੀ ਕੌਮ ਨੂੰ ਰਿਪਰੈਜ਼ੈਂਟ ਕਰਦਾ ਹੈ। ਸਭ ਤੋਂ ਪਹਿਲਾਂ ਤਾਂ ਸਾਡੇ ਸਾਰਿਆਂ ਵਾਸਤੇ ਮਾਣ ਦੀ ਗੱਲ ਹੈ ਕਿ ਇੰਨੀ ਦੂਰੋਂ ਚੱਲ ਕੇ ਗੇਮ ਖੇਡਣੀ, ਫਿਰ ਪ੍ਰੈਕਟਿਸ ਵਾਸਤੇ ਜਾਣਾ, ਸਕੂਲ ਵੀ ਜਾਣਾ ਤੇ ਘਰਦਿਆਂ ਨੂੰ ਵੀ ਟਾਈਮ ਦੇਣਾ, ਬੜਾ ਇੱਕ ਜੋ ਹੈ ਮੁਸ਼ਕਿਲ ਹੋ ਜਾਂਦਾ ਹੈ। ਗੱਲ ਕਰੀਏ ਤਾਂ ਬੱਚਾ ਜਿਸ ਵੇਲੇ ਮੈਡਲ ਲੈ ਕੇ ਘਰ ਵਾਪਸ ਮੁੜਿਆ, ਕਿਵੇਂ ਦਾ ਲੱਗਿਆ?
ਦੇਖੋ, ਜਦੋਂ ਸਾਨੂੰ ਮੈਸੇਜ ਆਇਆ ਕਿ ਉਹਨਾਂ ਨੇ ਬ੍ਰੌਂਜ਼ ਮੈਡਲ ਲਿਆ ਇੱਕ ਤੇ ਇਹਨਾਂ ਦੇ ਇੱਕ ਉਹ ਆਪਣਾ ਗਰੁੱਪ ਹੈ ਇਸ ਦਾ, ਅਹ, ਇਸ ਦੇ ਗੁਰੂ ਨੇ ਆਪਣੇ ਕੋਚ ਨੇ ਗੁਰੂ ਕਹਿੰਦਾ ਤੇ ਉਹ ਇਸ ਦੇ ਗੁਰੂ ਨੇ ਇੱਕ ਬਣਾਇਆ, ਉਹਦੇ ਵਿੱਚ ਉਹਨੇ ਮੈਸੇਜ ਭੇਜਿਆ, ਮੈਂ ਵੀ ਮੁਬਾਰਕ ਦਿੱਤੀ, ਕਾਫੀ ਉਸ ਦੇ ਗਰੁੱਪ ਦੇ ਵਿੱਚ ਲੋਕਾਂ ਨੂੰ ਬਾਕੀ ਮੁਬਾਰਕ ਦਿੱਤੀ। ਤੇ ਇੱਕ ਬੜੀ ਅਲੱਗ ਕਿਸਮ ਦਾ ਇੱਕ ਫੀਲਿੰਗ ਹੈ, ਕਿਉਂਕਿ ਜਿਸ ਦਿਨ ਗਿਆ ਉਸ ਨੇ ਇਹਨੂੰ ਮੈਂ ਜੰਮੂ ਛੱਡ ਕੇ ਆਇਆ ਰਾਤ ਨੂੰ, ਔਰ ਇਹ ਮੈਨੂੰ ਇਹਨੇ ਪੱਕਾ ਕਿਹਾ ਕਿਉਂਕਿ ਪੂਰੇ ਸਕੂਲ ਮੈਂ ਅਹ, ਫਿਰ ਦਰਬਾਰ ਵਾਪਸ ਆਵਾਂ, ਜਿੱਥੇ ਇਸ ਦੇ ਗੁਰੂ ਦਾ ਬੜਾ ਯੋਗਦਾਨ ਹੈ, ਉੱਥੇ ਇਸ ਦੇ ਪ੍ਰਿੰਸੀਪਲ ਔਰ ਖਾਸ ਕਰ ਐਸਐਸਪੀ ਭੁਪਿੰਦਰ ਸਿੰਘ, ਇਹਨਾਂ ਦੇ ਨਿਮਰਨ ਸਿੰਘ ਜਿਹੜਾ ਉਹ ਸਕੂਲ ਦੇ ਡਾਇਰੈਕਟਰ ਨੇ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ। ਇਹਦਾ ਐਗਜ਼ਾਮ ਚੱਲਦਾ ਸੀ ਪਿਆ, ਐਗਜ਼ਾਮ ਦੇ ਵਿੱਚੋਂ ਹੀ ਛੱਡ ਕੇ ਉਹਨਾਂ ਦੋ ਪੇਪਰ ਜਿਹੜੇ ਕਹਿੰਦੇ ਸੀ ਬਾ- ਬਾਅਦ ਚ ਲੈ ਲਵਾਂਗੇ। ਔਰ ਇਸ ਦੇ ਕਾਰ ਕਾਰਨ ਇਹ ਸੀ ਕਿ ਕੋਚ ਨੇ ਕਿਹਾ ਪੱਕਾ ਗੋਲਡ ਮੈਡਲ ਲੈ ਕੇ ਆਏਗਾ, ਕਿਉਂਕਿ ਉਹ ਇਸ ਦੀ ਪਰਫਾਰਮੈਂਸ ਤੇ ਉਹਨੂੰ ਇੰਨਾ ਯਕੀਨ ਹੈ, ਇਸ ਦੇ ਉੱਤੇ ਬਹੁਤ ਵੱਡਾ ਯਕੀਨ ਹੈ। ਤੇ ਚਲੋ ਗੋਲਡ ਮੈਡਲ ਨਹੀਂ ਤੇ ਬ੍ਰੌਂਜ਼ ਹੀ ਸਹੀ, ਲੇਕਿਨ ਕਿਤੇ ਨਾ ਕਿਤੇ ਇਹਨੇ ਸਟੈਂਡ ਕੀਤਾ ਇੰਟਰਨੈਸ਼ਨਲ ਪੱਧਰ ਤੇ, ਜਿੱਥੇ ਸੈਂਤੀ ਦੇਸ਼ ਸਨ, ਨੌ ਸੌ ਤੇ ਕੁਝ ਖਿਡਾਰੀ ਸਨ, ਵੱਖੋ ਵੱਖ ਆਪਣੀਆਂ ਜੋ ਇਹ ਇਹ- ਇਹਨਾਂ ਦੀ ਜੇ ਵੇਟ ਵੇਟ ਦੇ ਨਾਲ। ਤੇ ਇੱਕ ਬੜੀ ਬਹੁਤ ਬੜੀ ਵੱਡੀ ਖੁਸ਼ੀ ਹੋਈ ਕਿ ਚਲੋ ਕਿਤੇ ਨਾ ਕਿਤੇ ਸਟੈਂਡ ਕੀਤਾ ਇਸਨੇ।
ਬਿਲਕੁਲ ਜੀ, ਗੱਲ ਕਰੀਏ ਤਾਂ ਨੌ ਸੌ ਬੱਚਿਆਂ ਵਿੱਚੋਂ ਜੋ ਹੈ ਆਪਣੇ weight ਵਿੱਚ ਬ੍ਰੌਂਜ਼ ਮੈਡਲ ਲਿਆਉਣਾ, ਭਾਰਤ ਦੇਸ਼ ਨੂੰ ਰਿਪਰੈਜ਼ੈਂਟ ਕੀਤਾ ਇਹਨਾਂ ਨੇ, ਕਿ ਜਿੱਥੇ ਅੱਜ ਸਾਨੂੰ ਸਾਰੇ ਪੰਥ ਨੂੰ ਮਾਣ ਹੋ ਰਿਹਾ ਹੈ, ਉੱਥੇ ਹੀ ਪੂਰਾ ਦੇਸ਼ ਇਹਨਾਂ ਤੇ ਮਾਣ ਕਰ ਰਿਹਾ ਹੈ, ਕਿਉਂਕਿ ਇੱਕ ਨਾਈਨਥ ਕਲਾਸ ਦਾ ਬੱਚਾ, ਸ਼ਾਇਦ ਅਸੀਂ ਜਿਸਲੇ ਇਸ ਦੀ ਉਮਰ ਵਿੱਚ ਸੀ ਤੇ ਅਸੀਂ ਸਿਰਫ ਖੇਡਾਂ ਵਾਲੇ ਪਾਸੇ ਤੇ ਇੱਧਰ ਉੱਧਰ ਨੱਸਣ ਵਾਲੇ ਪਾਸੇ ਧਿਆਨ ਸੀ ਤੇ ਕਦੇ ਇਹ ਨਹੀਂ ਸੋਚਿਆ ਸੀ ਕਿ ਕਦੇ ਅਸੀਂ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਖੇਡੀਏ। ਪਰ ਇਸ ਬੱਚੇ ਦਾ ਬੜਾ ਹੌਸਲਾ ਹੈ, ਇਹਨਾਂ ਦਾਦਾ ਜੀ ਦਾ ਬੜਾ ਜੋ ਹੈ ਇੱਕ ਜੋ ਹੈ ਯੋਗਦਾਨ ਹੈ। ਕੀ ਮਤਲਬ ਤੁਹਾਨੂੰ ਪਰੇਸ਼ਾਨੀਆਂ ਆਈਆਂ ਜਦ ਇਹ ਬੱਚਾ ਖੇਡਣ ਵਾਸਤੇ, ਜਦ ਇਸਨੇ ਤਿਆਰੀ ਕੀ ਸ਼ੁਰੂ ਕੀਤੀ ਸੀ?
ਮੈਂ ਅਹ, ਤੁਹਾਨੂੰ ਕੀ ਗੱਲ ਦੱਸਾਂ ਕਿ ਜਦੋਂ ਇਸ ਦੇ ਅਜੇ ਸਾਢੇ ਤੇਰਾਂ ਸਾਲ ਦਾ ਹੋਇਆ, ਬਾਰਾਂ ਦਾ ਬਰਥ ਇਹਦਾ, ਔਰ ਉੱਨੀ 'ਚ ਪਹਿਲੀ ਵਾਰ ਗਿਆ ਉੱਥੇ ਮਹਾਰਾਸ਼ਟਰ। ਇਹ ਜ਼ਰੂਰੀ ਨਹੀਂ ਅੱਜ ਹੀ ਮੈਡਲ ਲੈ ਕੇ ਆਇਆ, ਇਹਨੇ ਮਹਾਰਾਸ਼ਟਰ ਚੋਂ ਵੀ, ਬੰਬੇ ਵੀ ਖੇਲ ਕੇ ਆਇਆ, ਉੱਥੇ ਗੋਲਡ ਮੈਡਲ ਲਿਆਇਆ। ਇਹ ਗੋਆ ਖੇਲ ਕੇ ਆਇਆ, ਇਹ ਦਿੱਲੀ ਖੇਲ ਕੇ ਆਇਆ, ਇਹ ਝਾਰਖੰਡ ਖੇਲ ਕੇ ਆਇਆ, ਇਹ ਇੱਥੇ ਆਪਣੇ ਸੋਨੀਪਤ ਖੇਲ ਕੇ ਆਇਆ, ਸ੍ਰੀਨਗਰ ਖੇਲ ਕੇ ਆਇਆ, ਜਿੱਥੇ ਵੱਖੋ ਵੱਖ ਇਹ ਕਿਕ ਬਾਕਸਿੰਗ ਦੇ ਨਾਲ ਨਾਲ ਤਾਈਕਵਾਂਡੋ ਖੇਲਦਾ ਹੈ। ਤਾਈਕਵਾਂਡੋ ਇਸ ਦੀ ਬੜੀ ਅੱਛੀ ਗੇਮ ਹੈ, ਬੜੀ ਅੱਛੀ ਗੇਮ ਖੇਡਦਾ। ਔਰ ਖਾਸ ਕਰ ਇਹ ਹੁਣ ਵੀ ਜਿਹੜੇ ਯੂਟੀ ਦੇ ਵਿੱਚੋਂ ਵੀ ਮਤਲਬ ਕਿ ਅਹ, ਜਿੱਤ ਕੇ ਆਇਆ, ਗੋਲਡ ਮੈਡਲ ਲੈ ਕੇ ਆਇਆ ਆਪਣੇ ਡਿਵੀਜ਼ਨਲ ਲੈਵਲ ਤੇ ਵੀ, ਜਿਹੜੀ ਸਾਡੀ J and K State Sport Council ਹੈ, ਉਸਨੇ ਹੁਣੇ ਕਰਾਏ ਸਨ, ਉਸ ਦੇ ਵਿੱਚ ਇਹ ਗੋਲਡ ਮੈਡਲ ਲੈ ਕੇ ਆਇਆ। ਤੇ ਕੁਦਰਤੀ ਗੱਲ ਹੈ ਕਿ ਮੈਨੂੰ ਇਹ ਦੱਸਿਆ ਗਿਆ, ਇਸ ਦਾ ਚਾਚਾ ਇੱਥੇ ਇਟਲੀ ਰਹਿੰਦਾ ਔਰ ਉਹਨੇ ਮੈਨੂੰ ਪੂਰਾ ਕਿਹਾ, ਉਹਨਾਂ ਕਿਹਾ, "ਪਾਪਾ, ਅਗਰ ਕੁਝ ਵੀ ਹੈ ਜਿੰਨਾ ਵੀ ਯੋਗਦਾਨ, ਅਸੀਂ ਆਪਣੇ ਭਰਾ ਨੂੰ ਵਾਪਸ ਨਹੀਂ ਲਿਆ ਸਕਦੇ, ਲੇਕਿਨ ਇਸ ਦੀਆਂ ਆਸਾਂ ਜੋ ਨੇ, ਜਿਹੜੇ ਇਹਦੇ ਟਾਰਗੇਟ ਅਚੀਵ ਕਰਨ ਵਾਸਤੇ ਕੁਝ ਵੀ ਚਾਹੀਦਾ, ਉਹ ਅਸੀਂ ਕਰਨਾ। ਮੈਂ ਸਿਰਫ ਇੰਨੀ ਗੱਲ ਕਰਨਾ ਚਾਹੁੰਦਾ ਕਿ ਜਦੋਂ ਸਟਾਰਟਿੰਗ 'ਚ ਇਹ ਛੋਟਾ ਸੀ, ਮੈਂ ਆਪਣੀ ਗੱਡੀ ਲੈ ਕੇ ਜਾਣਾ ਕੋਚ ਦੇ ਕੋਲ ਔਰ ਮ- ਮਤਲਬ ਕਿ ਠੰਡ ਦੇ ਵਿੱਚ ਕਈ ਵਾਰ ਉਹ ਆਪਣਾ ਹੀਟਰ ਲਾ ਲੈਣਾ ਗੱਡੀ 'ਚ, ਦੋ ਦੋ ਘੰਟੇ ਵੇਟ ਕਰਨੀ ਇਸ ਦੇ, ਮਤਲਬ ਕਿ ਜਿਸ ਵੇਲੇ ਉਹ ਕੋਚਿੰਗ ਲੈਂਦਾ ਸੀ ਤੇ ਇਹਨੂੰ ਲੈ ਕੇ ਜਾਣਾ ਫਿਰ ਰਾਤੀ। ਔਰ ਫਿਰ ਹਰ ਐਤਵਾਰ, ਵੱਡੀ ਗੱਲ ਹੈ ਕਿ ਐਤਵਾਰ ਛੁੱਟੀ ਹੁੰਦੀ ਹੈ, ਬੱਚਾ ਵੀ ਖੁਸ਼ ਹੁੰਦਾ ਵੀ ਚਲੋ ਅੱਜ ਇੱਕ ਛੁੱਟੀ ਹੈ। ਇਹਨੇ ਕਦੇ ਛੁੱਟੀ ਵਾਲੇ ਦਿਨ ਵੀ ਛੁੱਟੀ ਨਹੀਂ ਕੀਤੀ ਔਰ ਅਕਾਲ ਪੁਰਖ ਵਾਹਿਗੁਰੂ ਦਾ ਪਤਾ ਨਹੀਂ ਕੋਈ ਐਸਾ ਭਾਣਾ ਹੈ ਕਿ ਇਹਨੂੰ ਬੜੇ ਅੱਛੇ ਤਰੀਕੇ ਨਾਲ, ਮਤਲਬ ਕਿ ਮ, ਬੜੀਆਂ ਜੀ ਬੜੀਆਂ ਕੁਆਲਿਟੀਆਂ ਨੇ ਔਰ ਅਕਾਲ ਪੁਰਖ ਫਿਰ ਕਿਰਪਾ ਕਰੇ ਵੀ ਤੁਹਾਡੀਆਂ ਅਸੀਸਾਂ ਦੇ ਨਾਲ ਲੱਗ ਜਾਣ।
ਬਿਲਕੁਲ ਜੀ। ਬਿਲਕੁਲ ਜੀ, ਟੀਵੀਆਂ ਤੇ ਅਸੀਂ ਦੇਖਦੇ ਹਾਂ ਇੱਕ ਪਲੇਅਰ ਬੜਾ ਵਧੀਆ ਖੇਡ ਰਿਹਾ ਹੈ, ਪਰ ਉਸ ਪਿੱਛੇ ਜੋ ਉਸ ਪਰਿਵਾਰ ਦਾ ਸਟਰਗਲ ਹੁੰਦਾ ਹੈ, ਉਹਨਾਂ ਦੇ ਕੋਚ ਦਾ ਸਟਰਗਲ ਹੁੰਦਾ ਹੈ, ਉਹਨਾਂ ਦੇ ਮੈਂਟੋਰਸ ਦਾ ਸਟਰਗਲ ਹੁੰਦਾ ਹੈ, ਉਹ ਸ਼ਾਇਦ ਪਰਦੇ ਦੇ ਪਿੱਛੇ ਹੀ ਰਹਿ ਜਾਂਦਾ ਹੈ। ਅੱਜ ਸਾਨੂੰ ਸਰਦਾਰ ਮੋਹਨ ਸਿੰਘ ਭੱਟੀ ਜੀ ਉਹਨਾਂ ਨੇ ਦੱਸਿਆ ਕਿ ਇਸ ਬੱਚੇ ਵਾਸਤੇ ਕਾਫੀ ਜ਼ਿਆਦਾ ਸਟਰਗਲ ਕਰਨਾ ਪਿਆ, ਫਿਰ ਅੱਜ ਜਾ ਕੇ ਬੱਚਾ ਜੋ ਹੈ ਇੰਟਰਨੈਸ਼ਨਲ ਲੈਵਲ ਤੇ ਜੋ ਹੈ ਰਿਪਰੈਜ਼ੈਂਟੇਸ਼ਨ ਦੇ ਰਿਹਾ ਹੈ। ਬੜਾ ਵਧੀਆ ਲੱਗਿਆ ਸੁਣ ਕੇ ਕਿ ਜਿੱਥੇ ਬੱਚਾ ਬੜਾ ਹੁਸ਼ਿਆਰ ਹੈ, ਉੱਥੇ ਉਸਦੇ ਦਾਦਾ ਜੀ ਵੀ ਪੂਰੀ ਉਸਦੀ ਸਪੋਰਟ ਵਿੱਚ ਖੜੇ ਹਨ, ਉਸਦੀ ਪੂਰੀ ਫੈਮਿਲੀ ਇਹਨਾਂ ਦੀ ਸਪੋਰਟ ਵਿੱਚ ਖੜੀ ਹੈ। ਗੱਲ ਕਰੀਏ ਇਹਨਾਂ ਦੇ ਦਾਦੀ ਜੀ ਹੋਰਾਂ ਨਾਲ, ਕਿਵੇਂ ਦਾ ਲੱਗ ਰਿਹਾ ਜਿਸ ਲਈ ਬੱਚਾ ਜੋ ਹੈ ਜਿੱਤ ਕੇ ਆਉਂਦਾ ਹੈ? ਸਰਦਾਰਨੀ ਸੁਰਜੀਤ ਕੌਰ ਜੀ, ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਅੱਛਾ ਲੱਗਾ ਸਾਨੂੰ, ਸਾਡਾ ਬੱਚਾ ਖੇਡ ਕੇ ਆਇਆ ਤੇ ਮੈਡਲ ਲੈ ਕੇ ਆਇਆ।
ਜੀ, ਕੀ ਕਹਿਣਾ ਚਾਹੋਗੇ, ਜੋ ਇਸ ਦੇ ਨਾਲ ਦੇ ਬੱਚੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਰੇ ਬੱਚਿਆਂ ਨੂੰ ਖੇਡਣਾ ਚਾਹੀਦਾ ਅਤੇ ਆਪਣੇ ਕੌਮ ਦਾ ਨਾਂ ਅੱਗੇ ਕਰਨਾ ਚਾਹੀਦਾ।
ਬਿਲਕੁਲ ਜੀ।
ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਕਿ ਦਾਦੀ ਜੀ ਨੂੰ ਇੱਕ ਅਲੱਗ ਹੀ ਜੋ ਹੈ, ਜਿਵੇਂ ਉਹਨਾਂ ਨੂੰ ਕੁਐਸਚਨ ਪੁੱਛਿਆ ਤਾਂ ਇੱਕ ਅਲੱਗ ਹੀ ਸਮਾਈਲ ਉਹਨਾਂ ਦੇ ਚਿਹਰੇ ਤੇ ਆ ਗਈ। ਉਹਨਾਂ ਦੀ ਮਾਤਾ ਜੀ ਨਾਲ ਵੀ ਗੱਲ ਕਰਾਂਗੇ, ਸਾਡੀ ਭੈਣ ਨਾਲ। ਕਿਵੇਂ ਦਾ ਲੱਗ ਰਿਹਾ ਕਿ ਅੱਜ ਬੱਚਾ ਸਾਡਾ ਜੋ ਹੈ ਇੰਟਰਨੈਸ਼ਨਲ ਲੈਵਲ ਤੇ ਮੱਲਾਂ ਮਾਰ ਕੇ ਵਾਪਸ ਜਦ ਘਰ ਮੁੜਿਆ ਤੇ ਕਿਵੇਂ ਦਾ ਫੀਲ ਹੋਇਆ?
ਬਹੁਤ ਵਧੀਆ ਲੱਗਾ ਵੀਰ ਜੀ। ਚਲੋ ਇਹਦੇ ਪਾਪਾ ਤਾਂ ਨਹੀਂ ਹੈ ਤਾਂ ਇਹ ਕੁਛ ਉਹਦਾ ਨਾਂ ਕਰਨਗੇ ਕਿ ਬੰਦਾ ਯਾਦ ਰੱਖਦਾ ਕਿ ਚਲੋ ਕਿਸੇ ਦਾ ਬੇਟਾ ਹੈ ਇਹ, ਕਿਸੇ ਦਾ ਪੋਤਰਾ ਹੈ ਤੇ ਪਿੰਡ ਦਾ ਨਾਮ ਬਸ।
ਬਿਲਕੁਲ ਜੀ, ਗੱਲ ਕਰੀਏ ਤਾਂ ਅੱਜ ਸਾਡੇ ਵੀਰ ਚਰਨਜੀਤ ਸਿੰਘ ਸ਼ੇਰੀ ਉਹਨਾਂ ਦੀ ਘਾਟ ਇਸ ਪਰਿਵਾਰ ਨੂੰ ਬਹੁਤ ਮਹਿਸੂਸ ਹੋ ਰਹੀ ਹੈ। ਅਸੀਂ ਵੀ ਫੀਲ ਕਰ ਰਹੇ ਹਾਂ ਕਿਉਂਕਿ ਉਹ ਸਾਡਾ ਸਾਡਾ ਵੀ ਛੋਟਾ ਭਰਾ ਸੀ। ਅਸੀਂ ਜਦ ਵੀ ਆਣਾ ਬੜਾ ਸਾਡਾ ਚਾਅ ਕਰਦੇ ਸੀ। ਅੱਜ ਸ਼ਾਇਦ ਉਹਦਾ ਬੇਟੇ ਉਹਨਾਂ ਦੀ ਜੋ ਹੈ ਸਾਡੇ ਨਾਲ ਬੈਠੇ ਹੋਏ ਨੇ ਤੇ ਬੜਾ ਅੱਛਾ ਲੱਗ ਰਿਹਾ ਕਿ ਅੱਜ ਉਹ ਬੇਟਾ ਆਪਣੇ ਉਸ ਫਾਦਰ ਦੀ ਜੋ ਹੈ ਨਾਮ ਰੋਸ਼ਨ ਕਰ ਰਿਹਾ ਹੈ, ਆਪਣੀ ਕੌਮ ਦਾ ਨਾਮ ਰੋਸ਼ਨ ਕਰ ਰਿਹਾ ਹੈ। ਅਸੀਂ ਵਾਹਿਗੁਰੂ ਅੱਗੇ ਇਹ ਅਰਦਾਸ ਕਰਾਂਗੇ ਕਿ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਜੋ ਹੈ ਅੱਗੇ ਵੱਧ ਚੜ੍ਹ ਕੇ ਹੋਰ ਵੀ ਜੋ ਹੈ ਫਿਊਚਰ ਵਿੱਚ ਅੱਗੇ ਜੋ ਹੈ ਹੋਰ ਵੀ ਮੈਡਲ ਲਿਆਉਣ, ਗੋਲਡ ਮੈਡਲ ਲਿਆਉਣ, ਹੋਰ ਵੀ ਵੱਡੇ ਪੱਧਰ ਤੇ ਖੇਡਣ। ਗੱਲ ਕਰੀਏ ਇਹਨਾਂ ਦੇ ਚਾਚਾ ਜੀ ਸਰਦਾਰ ਅਵਿਨਾਸ਼ੀ ਸਿੰਘ ਹੋਰਾਂ ਨਾਲ। ਤੁਸੀਂ ਇਹਨਾਂ ਨੂੰ ਦੇਖਦੇ ਹੋ ਜੋ ਹੈ ਗੁਰੂ ਨਾਨਕ ਲੰਗਰ ਮਿਸ਼ਨ ਵਿੱਚ ਅਤੇ ਬਲੱਡ ਡੋਨੇਸ਼ਨ ਇੱਕ ਗਰੁੱਪ ਹੈ, ਉਸ ਵਿੱਚ ਇਹ ਆਪਣੀਆਂ ਸੇਵਾਵਾਂ ਬੜੇ ਉੱਚੇ ਪੱਧਰ ਤੇ ਕਰਦੇ ਹਨ। ਕਿਵੇਂ ਦਾ ਲੱਗਿਆ ਜਦ ਇਹ ਸੁਣਿਆ ਕਿ ਸਾਡਾ ਬੱਚਾ ਬਖਸ਼ੀਸ਼ ਸਿੰਘ ਜੋ ਹੈ ਇੰਟਰਨੈਸ਼ਨਲ ਲੈਵਲ ਤੇ ਖੇਡਣ ਜਾ ਰਿਹਾ ਹੈ?
ਜੀ, ਸਾਰੀ ਸੰਗਤ ਜੋ IKBANI channel ਦੇਖ ਰਹੀ ਹੈ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਾਨੂੰ ਇਸ ਬੱਚੇ ਦੇ ਬਾਰੇ ਪਤਾ ਲੱਗਾ ਵੀ ਇਸ ਤਰ੍ਹਾਂ ਦਾ ਇਹਨੇ ਅਚੀਵਮੈਂਟ ਕੀਤੀ ਹੈ, ਤੇ ਸਾਡਾ ਜੋ- ਜੋ ਹੌਸਲਾ ਸੀ ਉਹ ਚਾਰ ਚੰਨ ਲਾਤੇ ਨੇ ਪਿੰਡ ਨੂੰ, ਆਪਣੀ ਕੌਮ ਨੂੰ। ਔਰ ਸਭ ਤੋਂ ਵੱਡੀ ਗੱਲ ਹੈ ਕਿ ਗੁਰਬਾਣੀ ਦੇ ਫਰਮਾਨ ਹਨ, ਐ ਕਰ ਕਰੇ ਸੋ ਐ ਕਰ ਪਾਏ। ਇੱਕ ਹੱਥੀ ਕਰੋ, ਦੂਜੇ ਹੱਥੀ ਤੁਸੀਂ ਲਓ। ਜੋ ਮਾਂ-ਬਾਪ ਦੇ ਨਕਸ਼ੇ ਕਦਮ ਨੇ, ਜੋ ਸਮਾਜ 'ਚ ਸੇਵਾ ਕਰ ਰਹੇ ਨੇ, ਉਹਨਾਂ ਦਾ ਕੀਤਾ ਉਹ ਅੱਗੇ ਆ ਰਿਹਾ ਔਰ ਬੱਚਿਆਂ ਨੂੰ ਉਹ ਸੇਧ ਮਿਲ ਰਹੀ ਹੈ ਔਰ ਬੱਚੇ ਵੀ ਉਸੇ ਨਕਸ਼ੇ ਕਦਮ ਤੇ ਚੱਲ ਰਹੇ ਨੇ। ਔਰ ਇਹ ਸਾਡਾ ਬੱਚਾ ਅਜੇ ਨਾਈਨਥ ਪੜ੍ਹਦਾ ਤੇ ਇਹ ਅੰਮ੍ਰਿਤਧਾਰੀ ਹੈ। ਤੇ ਬਾਕੀ ਵੀ ਬੱਚਿਆਂ ਨੂੰ ਅਸੀਂ ਇਹੀ ਮੈਸੇਜ ਦੇਣਾ ਕਿ ਇਹ ਜੋ ਖੇਡਾਂ ਹਨ, ਖੇਡਾਂ ਸਾਨੂੰ ਇੱਕ ਤਾਂ ਆਪਸ 'ਚ ਪਿਆਰ ਵਧਾਉਂਦੀਆਂ ਤੇ ਦੂਸਰਾ ਜੋ ਅੱਜ ਕੁਰਾਹੇ ਬੱਚੇ ਪੈ ਰਹੇ ਨੇ, ਛੋਟੇ ਛੋਟੇ ਬੱਚੇ ਨਸ਼ਿਆਂ ਤੇ ਲੱਗ ਰਹੇ ਨੇ, ਇਹਨੂੰ ਠੱਲ ਪਾਉਣ ਵਾਸਤੇ ਹੋਰ ਕੋਈ ਤਰੀਕਾ ਨਹੀਂ ਸਾਡੇ ਕੋਲ। ਅਸੀਂ ਸਾਰੇ ਪੇਰੈਂਟਸ ਨੂੰ ਇਹੀ ਅਪੀਲ ਕਰਨਾ ਕਿ ਆਪਣੇ ਬੱਚਿਆਂ ਨੂੰ ਗੇਮਾਂ ਦੀ ਤਰਫ ਪ੍ਰੇਰਿਤ ਕਰੋ ਜੀ।
ਕਿਵੇਂ ਦਾ ਲੱਗਿਆ ਜਿਸਲੇ ਬਖਸ਼ੀਸ਼ ਸਿੰਘ ਦਾ ਨਾਮ ਅਨਾਉਂਸ ਹੁੰਦਾ ਹੈ, ਤੁਸੀਂ ਦੇਖਿਆ ਕਿ ਇਹਨੂੰ ਬ੍ਰੌਂਜ਼ ਮੈਡਲ ਲੈ ਕੇ ਆਇਆ ਹੈ? ਬੜੇ ਵੱਡਾ ਸਥਾਨ ਹੁੰਦਾ ਹੈ ਬ੍ਰੌਂਜ਼ ਲੈਵਲ, ਬ੍ਰੌਂਜ਼ ਮੈਡਲ ਵੀ ਲੈਣਾ, ਨੌ ਸੌ ਬੱਚਿਆਂ ਵਿੱਚੋਂ ਬ੍ਰੌਂਜ਼ ਮੈਡਲ ਲੈ ਕੇ ਵਾਪਸ ਮੁੜਨਾ, ਕਿਵੇਂ ਦਾ ਫੀਲ ਹੋਇਆ ਉਸ ਵੇਲੇ?
ਬਸ ਇਸ ਚੀਜ਼ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ, ਕਿਉਂਕਿ ਸਾਡਾ ਜੋ ਲੈਵਲ ਹੈ ਉੱਥੇ ਤੱਕ ਅਸੀਂ ਪਹੁੰਚ ਵੀ ਨਹੀਂ ਸਕਦੇ। ਤੇ ਜੋ ਇਹਨਾਂ ਦੇ ਸਕੂਲ ਦੇ ਸਟਾਫ ਨੇ, ਪਲੱਸ ਇਹਨਾਂ ਦੇ ਜੋ ਗੁਰੂ ਜੀ ਕੋਚ ਸਨ, ਜਿਨ੍ਹਾਂ ਨੇ ਇੰਨੀ ਸਪੋਰਟ ਕੀਤੀ ਹੈ ਤੇ ਸਾਡੇ ਇਸ ਬੱਚੇ ਨੂੰ ਇਸ ਮੁਕਾਮ ਤੱਕ ਪਹੁੰਚਾਇਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਿਲਕੁਲ ਜੀ, ਸਰਦਾਰ ਅਵਿਨਾਸ਼ੀ ਸਿੰਘ ਜੀ ਇਹਨਾਂ ਦੇ ਚਾਚਾ ਜੀ। ਸਿਰਫ ਇਹੀ ਨਹੀਂ, ਇਹਨਾਂ ਦਾ ਪੂਰਾ ਪਰਿਵਾਰ, ਨਾਨਕਾ ਦਾਦਕਾ ਪਰਿਵਾਰ ਜੋ ਹੈ ਅੱਜ ਬੜਾ ਆਪਣੇ ਆਪ ਨੂੰ ਜੋ ਹੈ ਗੌਰਵ ਮਹਿਸੂਸ ਕਰ ਰਿਹਾ ਆਪਣੇ ਵਿੱਚ। ਭੱਟੀ ਸਾਹਿਬ, ਗੱਲ ਕਰੀਏ ਤਾਂ ਜ਼ਰੂਰ ਸਟਰਗਲ ਵੀ ਹੁੰਦਾ ਹੈ, ਜਦ ਸਟਰਗਲ ਕਰਕੇ ਫਲ ਮਿਲਦਾ ਹੈ, ਅੱਛਾ ਮਿੱਠਾ ਫਲ ਮਿਲਦਾ ਹੈ, ਫਿਰ ਕਿਵੇਂ ਦਾ ਫੀਲ ਹੁੰਦਾ ਹੈ?
ਉਹ ਉਸ ਦਾ ਜਿਹੜਾ ਟੇਸਟ ਹੈ, ਅਸੀਂ ਦੱਸ ਨਹੀਂ ਸਕਦੇ। ਜੈਸੇ ਗੂੰਗੇ ਕੋ ਮਠਿਆਈ।
ਬਿਲਕੁਲ।
ਜਿਵੇਂ ਕਹਿੰਦੇ ਵੀ ਗੂੰਗੇ ਕੋ ਮਠਿਆਈ, ਦੱਸ ਨਹੀਂ ਸਕਦਾ, ਇਹ ਉਸਦਾ ਟੇਸਟ ਹੈ।
ਬੋਲ ਕੇ ਦੱਸ ਨਹੀਂ ਸਕਦਾ।
ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਇਹ ਜਿਹੜੀ ਗੇਮਾਂ ਨੇ, ਖਾਸ ਕਰ ਮੇਰੇ ਬ੍ਰਦਰ ਨੇ ਗੱਲ ਕੀਤੀ ਹੈ, ਅੱਜ ਬੱਚੇ ਜਿਹੜੇ ਨਸ਼ੇ ਵਾਲੀ ਸਾਈਡ ਤੇ ਜਾ ਰਹੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਮੈਂ ਇੱਕ ਬ- ਸਾਬਕਾ ਸਰਪੰਚ ਵੀ ਹਾਂ, ਹੁਣ ਤੇ ਪੰਚਾਇਤ 'ਚ ਕੋਈ ਨਹੀਂ ਹੈ। ਮੈਂ ਆਪਣੇ ਪਿੰਡ ਦੇ ਬੱਚਿਆਂ ਨੂੰ ਡਿਫਰੈਂਟ ਡਿਫਰੈਂਟ ਹਰ ਕਿਸਮ ਦੀ ਗੇਮ ਦੇ ਸਮਾਨ ਲੈ ਕੇ ਦਿੱਤਾ ਹੈ। ਔਰ ਸਾਡੇ ਇੱਥੇ ਆਰਮੀ ਔਰ ਬੀਐਸਐਫ ਸਾਨੂੰ ਸਪੋਰਟ ਕਰਦੀਆਂ ਨੇ ਨੋ ਲਾਈਨ ਕਰਕੇ। ਤੁਸੀਂ ਜਾ ਕੇ ਦੇਖੋ, ਮੈਂ ਵਾਲੀਬਾਲ ਆਪਣੀ ਜੇਬ 'ਚ ਪੈਸੇ ਲਾ ਕੇ ਔਰ ਉਹਨਾਂ ਕੋਲ, ਫੌਜੀਆਂ ਕੋਲ ਨੱਟ ਲਾ ਕੇ ਅੱਗੇ ਪਿੱਛੇ ਲਾਏ ਨੇ ਤਾਂ ਕਿ ਜਿਹੜੇ ਬਾਲ ਬਾਹਰ ਨਾ ਜਾਏ। ਔਰ ਪੂਰੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਸਾਡੇ ਪਿੰਡ ਦੇ ਜਿਹੜੇ ਬੱਚੇ ਨੇ ਉਹ ਇਸ ਸਾਈਡ ਦੇ ਉੱਤੇ ਲੱਗਣ। ਔਰ ਖਾਸ ਕਰ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੁੰਦਾ ਹੈ ਮਾਂ ਔਰ ਬਾਪ। ਤੁਸੀਂ ਕਹਿੰਦੇ ਹੋ ਕਿ ਮਾਂ ਪਹਿਲਾਂ ਔਰ ਬਾਪ ਬਾਅਦ ਚ ਹੁੰਦਾ ਹੈ। ਔਰ ਜਿਹੜੀਆਂ ਮਾਵਾਂ ਨੇ ਖਾਸ ਕਰ ਇਹਨਾਂ ਨੂੰ ਵਰਕ ਕਰਨਾ ਚਾਹੀਦਾ। ਸਾਡੀ ਬੇਟੀ ਹੈ, ਇਸਦੀ ਮਾਂ ਜਿਹੜੀ ਉਹ ਜਿਹੜੀ ਸਵੇਰੇ ਹਨੇਰੇ ਉੱਠਦੀ ਹੈ, ਆਪਣੀ ਨੀਂਦਰ ਤੇ ਆ ਕੇ ਰੋਟੀ ਪਕਾ ਕੇ ਦਿੰਦੀ ਹੈ ਔਰ ਟਿਫਨ ਤਿਆਰ ਕਰਕੇ ਦਿੰਦੀ ਹੈ, ਸਕੂਲ ਜਾਂਦੀ ਹੈ, ਫਿਰ ਉਹਦਾ ਪੂਰਾ ਖਿਆਲ ਰੱਖਦੇ ਹਾਂ ਵੀ ਠੀਕ ਹੈ। ਨਹੀਂ ਕਹਿਣ ਦਾ ਭਾਵ ਹੈ ਕਿ ਜਦ ਤੱਕ ਪੇਰੈਂਟਸ ਇਹਨਾਂ ਬੱਚਿਆਂ ਦੇ ਮਗਰ ਨਾ ਹੋਵਾਂਗੇ ਅਸੀਂ, ਤਾਂ ਤੱਕ ਅਸੀਂ ਇਸ ਮਾਟੋ ਨੂੰ ਅਚੀਵ ਨਹੀਂ ਕਰ ਸਕਦੇ।
ਬਿਲਕੁਲ ਜੀ, ਬੜੀ ਵਧੀਆ ਗੱਲ ਕਹੀ ਭੱਟੀ ਸਾਹਿਬ ਨੇ ਕਿ ਜਦ ਤੱਕ ਪੇਰੈਂਟਸ ਆਪਣੇ ਬੱਚਿਆਂ ਦਾ ਸਾਥ ਨਹੀਂ ਦਿੰਦੇ, ਜਦ ਤੱਕ ਉਹ ਪੂਰਾ ਧਿਆਨ ਨਹੀਂ ਦਿੰਦੇ, ਉਦੋਂ ਤੱਕ ਬੱਚਾ ਸਾਡਾ ਕੀ ਕਰ ਰਿਹਾ ਹੈ, ਕਿੱਧਰ ਜਾ ਰਿਹਾ ਹੈ, ਸਾਨੂੰ ਨਹੀਂ ਪਤਾ ਹੁੰਦਾ। ਅਸੀਂ ਸਿਰਫ ਪੈਸੇ ਖਰਚ ਕਰ ਰਹੇ ਹਾਂ, ਮਗਰ ਇਹ ਨਹੀਂ ਦੇਖਦੇ ਕਿ ਸਾਡਾ ਬੱਚਾ ਕੁਰਾਹੇ ਤਾਂ ਨਹੀਂ ਪੈ ਰਿਹਾ ਕਿਤੇ। ਭੱਟੀ ਸਾਹਿਬ ਨੇ ਬੜਾ ਸੋਹਣਾ ਕਿਹਾ ਕਿ ਮਾਂ-ਬਾਪ ਦਾ ਅਤੇ ਖਾਸ ਕਰ ਮਾਵਾਂ ਦਾ ਬੜਾ ਵੱਡਾ ਯੋਗਦਾਨ ਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਨ ਇਸ ਪਾਸੇ ਕਿ ਗੇਮ ਦੇ ਜੋ ਹੈ ਅੱਛੀ ਗੇਮਾਂ ਵਾਲੇ ਪਾਸੇ ਲਗਾਇਆ ਜਾਏ ਔਰ ਨਸ਼ਿਆਂ ਤੋਂ ਬੁਲਾਇਆ ਜਾਏ। ਗੱਲ ਕਰੀਏ ਤਾਂ ਬਖਸ਼ੀਸ਼ ਸਿੰਘ ਜੀ, ਮੈਂ ਜ਼ਰੂਰ ਚਾਹਾਂਗਾ ਆਪਣੀ ਉਮਰ ਦੇ ਬੱਚਿਆਂ ਵਾਸਤੇ ਇੱਕ ਛੋਟਾ ਜਿਹਾ ਮੈਸੇਜ, ਜੋ ਅੱਜ ਨਸ਼ਿਆਂ ਅਤੇ ਫੋਨਾਂ ਵਿੱਚ ਤੇ ਦੂਜੀ ਜੋ ਵੀਡੀਓ ਗੇਮਾਂ ਵਿੱਚ ਜ਼ਿਆਦਾ ਉਹ ਜੋ ਹੈ ਸੰਮਿਲਿਤ ਹੋ ਗਏ ਨੇ, ਉਹਨਾਂ ਨੂੰ ਉਹਨਾਂ ਲਈ ਕੀ ਮੈਸੇਜ ਰਹੇਗਾ?
ਪਹਿਲੀ ਗੱਲ ਤਾਂ ਨਸ਼ੇ ਵੱਲ ਜਾਣਾ ਹੀ ਨਹੀਂ ਚਾਹੀਦਾ, ਕਿਉਂਕਿ ਸਾਡਾ ਇੰਡੀਆ ਸਭ ਤੋਂ ਡੋਪਿੰਗ ਟੈਸਟ 'ਚ ਸਭ ਤੋਂ ਜ਼ਿਆਦਾ ਐਟਲੀ ਐਥਲੈਟਿਕਸ 'ਚ, ਕਿਉਂਕਿ ਐਥਲੈਟਿਕਸ ਸਭ ਤੋਂ ਜ਼ਿਆਦਾ ਡੋਪ ਹੁੰਦਾ ਹੈ ਸਟਰੈਂਥ ਵਧਾਉਣ ਵਾਸਤੇ। ਔਰ ਸਭ ਤੋਂ ਜ਼ਿਆਦਾ ਕਿ ਇਹ ਚੀਜ਼ ਨਹੀਂ ਕਰਨੀ ਚਾਹੀਦੀ ਔਰ ਜਿਹੜੀ ਫੇਅਰ ਗੇਮ ਹੈ ਉਹ ਖੇਡਣੀ ਚਾਹੀਦੀ ਹੈ। ਔਰ ਆਪਣੇ ਬੱਚਿਆਂ ਤੁਹਾਨੂੰ ਆਪਣੇ ਬੱਚਿਆਂ ਨੂੰ ਮੇਕ ਸ਼ੋਰ ਕਰਨਾ ਚਾਹੀਦਾ ਕਿ ਤੁਹਾਨੂੰ ਗੇਮ ਵੱਲ ਕੋਈ ਨਾ ਕੋਈ ਸਪੋਰਟਸ ਵੱਲ ਦੇਣਾ ਚਾਹੀਦਾ ਕੋਈ ਮੋਟਿਵ।
ਬਿਲਕੁਲ ਜੀ, ਬੜਾ ਸੋਹਣਾ ਕਿਹਾ ਕਿ ਨਸ਼ੇ ਕਰਕੇ ਗੇਮ ਖੇਡਣ ਦਾ ਕੋਈ ਫਾਇਦਾ ਨਹੀਂ ਹੈ। ਅਗਰ ਤੁਸੀਂ ਗੇਮ ਖੇਡਣੀ ਹੈ ਤਾਂ ਫੇਅਰ ਤਰੀਕੇ ਨਾਲ ਖੇਡੋ, ਤਾਂ ਕਿ ਜਿਵੇਂ ਕਿ ਸਾਨੂੰ ਸਿੱਖਾਂ ਨੂੰ ਵੈਸੇ ਹੀ ਹੈ ਕਿ ਅਸੀਂ ਗਲਤ ਕੰਮ ਕੋਈ ਵੀ ਨਹੀਂ ਕਰਨਾ। ਹਰ ਵਾਰੀ ਜੇ ਵੀ ਕੰਮ ਕਰਨਾ ਹੈ, ਬੜੇ ਹੀ ਜੋ ਹੈ ਸੁਚੱਜੇ ਢੰਗ ਨਾਲ ਔਰ ਬੜੇ ਹੀ ਪਿਆਰ ਨਾਲ ਕਰਨਾ ਹੈ। ਗੱਲ ਕਰੀਏ ਤਾਂ ਵੀ ਗੁਰਬਖਸ਼ੀਸ਼ ਸਿੰਘ ਜੀ, ਗੁਰੂ ਦੀ ਮਿਹਰ ਹੈ। ਨਾਂ ਇਹਨਾਂ ਦਾ ਬਖਸ਼ੀਸ਼ ਸਿੰਘ ਹੈ, ਮਗਰ ਮੇਰੇ ਮੂੰਹ ਚੋਂ ਵਾਰ-ਵਾਰ ਗੁਰਬਖਸ਼ੀਸ਼ ਸਿੰਘ ਨਿਕਲ ਰਿਹਾ, ਕਿਉਂਕਿ ਗੁਰੂ ਦੀ ਬਖਸ਼ੀਸ਼ ਇਹਨਾਂ ਤੇ ਬਹੁਤ ਜ਼ਿਆਦਾ ਹੈ। ਗੁਰੂ ਸਾਹਿਬ ਨੇ ਇੰਨੀ ਮਿਹਰ ਕੀਤੀ ਹੈ ਕਿ ਇੰਨੀ ਛੋਟੀ ਉਮਰ ਵਿੱਚ ਇੰਟਰਨੈਸ਼ਨਲ ਲੈਵਲ ਤੇ ਇੰਨੀਆਂ ਵੱਡੀਆਂ ਮੱਲਾਂ ਮਾਰ ਕੇ ਪਹੁੰਚੇ ਨੇ। ਤੇ ਜ਼ਰੂਰ ਮੈਂ ਚਾਹਾਂਗਾ ਤੁਸੀਂ ਜੋ ਹੈ ਕਮੈਂਟਾਂ ਰਾਹੀਂ ਇਹਨਾਂ ਨੂੰ ਕੰਗ੍ਰੈਚੁਲੇਟ ਜ਼ਰੂਰ ਕਰੋ, ਇਹਨਾਂ ਨੂੰ ਜੋ ਹੈ ਵਧਾਈਆਂ ਜ਼ਰੂਰ ਦਿਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਲਗਾਤਾਰ ਇੱਦਾਂ ਦੇ ਬੱਚਿਆਂ ਨਾਲ ਤੁਹਾਨੂੰ ਰੂਬਰੂ ਕਰਾਈਏ, ਤਾਂ ਕਿ ਹੋਰ ਵੀ ਜੋ ਸਾਡੀ ਨਵੀਂ ਪਨੀਰੀ ਹੈ ਉਹ ਇਸ ਤੋਂ ਮੋਟੀਵੇਟ ਹੋ ਕੇ ਗੇਮਾਂ ਵੱਲ ਅਤੇ ਜੋ ਹੈ ਕੁਰਾਹੇ ਪੈਣ ਤੋਂ ਬਚ ਸਕੇ। ਤੁਸੀਂ ਦੇਖਦੇ ਰਹੋ IKBANI channel, ਅਸੀਂ ਨਿਰੰਤਰ ਅਪਡੇਟਸ ਦਿੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।